ਅਲਬੱਤਾ ਰੋਜ਼ੇ ਦੇ ਬਹੁਤ ਸਾਰੇ ਮਕਾਸਿਦ ਨੇ, ਜਿਹਦੇ ਅੰਦਰ ਇਹ ਦੇਖਿਆ ਗਿਆ ਹੈ ਕਿ ਰੋਜ਼ਾ ਜੋ ਹੈ ਸਾਨੂੰ ਅੱਲਾਹ ਤਾਲਾ ਦੀਆਂ ਨੇਮਤਾਂ ਦੀ ਕਦਰ ਦਾ ਔਰ ਉਸਦੇ ਸ਼ੁਕਰ ਦਾ ਜਜ਼ਬਾ ਪੈਦਾ ਕਰਦਾ ਹੈ ਕਿ ਬੰਦਾ ਜਦੋਂ ਖਾ ਰਿਹਾ ਹੈ ਔਰ ਉਹ ਮੁਨਹਮਿਕ ਹੈ ਖਾਣ ਪੀਣ ਦੇ ਅੰਦਰ, ਉਸ ਨੂੰ ਬਹੁਤ ਸਾਰੀਆਂ ਚੀਜ਼ਾਂ ਸੋਚਣ ਦਾ ਮੌਕਾ ਨਹੀਂ ਮਿਲਦਾ ਕਿ ਰੋਜ਼ੀ ਕਿੱਡੀ ਬੜੀ ਨੇਮਤ ਹੈ ਅੱਲਾ ਦੀ, ਪਾਣੀ ਅੱਲਾ ਦੀ ਕਿੱਡੀ ਬੜੀ ਨੇਮਤ ਹੈ। ਲੇਕਿਨ ਜਦ ਇੱਕ ਲੰਬੇ ਸਮੇਂ ਤੱਕ ਜੋ ਹੈ ਉਹ ਰੁਕਦਾ ਹੈ ਖਾਣ ਤੋਂ ਔਰ ਪੀਣ ਤੋਂ, ਤਾਂ ਉਸ ਦੇ ਅੰਦਰ ਇਹਨਾਂ ਨੇਮਤਾਂ ਦਾ ਜਜ਼ਬਾ ਪੈਦਾ ਹੁੰਦਾ। ਜਦੀ ਉਹਦੀ ਹਾਲਤ ਨਾ, ਜਦੋਂ ਉਹ ਮ- ਭੁੱਖ ਦੀ ਹਾਲਤ ਦੇ ਅੰਦਰ ਹੁੰਦਾ ਹੈ, ਪਿਆਸ ਦੀ ਹਾਲਤ ਦੇ ਅੰਦਰ ਹੈ, ਫਿਰ ਉਸ ਨੂੰ ਪਤਾ ਲੱਗਦਾ ਹੈ ਕਿ ਜਿਸ ਪਾਣੀ ਨੂੰ ਮੈਂ ਜ਼ਾਇਆ ਕਰ ਰਿਹਾ, ਜਿਸ ਪਾਣੀ ਤੋਂ ਮੈਂ ਜ਼ਿੰਦਗੀ ਹੋ ਗਈ ਨਫਾ ਉਠਾ ਰਿਹਾ, ਇਹ ਕਿੱਡੀ ਬੜੀ ਮੇਰੇ ਰੱਬ ਦੀ ਮੈਨੂੰ ਨੇਮਤ ਦਿੱਤੀ ਹੋਈ ਹੈ। ਯਾਨੀ ਗੋਇਆ ਕਿ ਅੱਲਾ ਦੀਆਂ ਨੇਮਤਾਂ ਦਾ ਇੱਕ ਸ਼ੁਕਰ ਪੈਦਾ ਹੁੰਦਾ ਇਸ ਦੇ ਨਾਲ। ਦੂਸ
ਅਸਲਾਮ ਵਾਲੇਕੁਮ ਰਹਿਮਤੁল্ਲਾਹਿ ਵਬਰਕਾਤੂ। ਮੈਂ ਮਾਮੂਨ ਰਸ਼ੀਦ ਅੱਜ ਆਪਣੇ ਪ੍ਰੋਗਰਾਮ Recent Times ਦਾ, ਜੋ ਪ੍ਰੋਗਰਾਮ ਪਿਛਲੇ ਚਾਰ ਸਾਲ ਤੋਂ ਕੰਟੀਨਿਊਸਲੀ ਚੱਲ ਰਿਹਾ ਹੈ ਰਮਜ਼ਾਨ ਸਪੈਸ਼ਲ, ਉਹਦੇ ਵਿੱਚ ਆਪ ਦਾ ਸਵਾਗਤ ਕਰਦਾ। ਰਮਜ਼ਾਨ ਦੋ ਹਜ਼ਾਰ ਪੱਚੀ, ਆਪਾਂ ਬੈਠੇ ਹਾਂ, ਪਹਿਲੇ ਰੋਜ਼ੇ ਦੇ ਵਿੱਚ ਬੈਠੇ ਹਾਂ ਔਰ ਸਾਡੇ ਨਾਲ ਬੜੇ ਇੱਜ਼ਤ ਮਾਬ ਸਾਡੇ ਮੌਲਾਨਾ ਮੁਫਤੀ ਦਿਲਸ਼ਾਦ ਕਾਸਮੀ ਸਾਹਿਬ ਸਾਡੇ ਨਾਲ ਨੇ। ਔਰ ਬਹੁਤ ਅ, ਸ਼ੁਕਰਗੁਜ਼ਾਰੀ ਦੇ ਨਾਲ ਮੈਂ ਰਿਕੁਐਸਟ ਕਰੂੰਗਾ ਮੌਲਾਨਾ ਸਾਹਿਬ ਨੂੰ ਕਿ ਅੱਜ ਦੇ ਟੌਪਿਕ ਦੇ ਉੱਪਰ ਆਪਣੀ ਰੋਸ਼ਨੀ ਪਾਉਣ। ਇਸ ਤੋਂ ਪਹਿਲਾਂ ਕਿ ਮੈਂ ਮਾਈਕ ਲੈ ਕੇ ਜਾਵਾਂ ਮੁਫਤੀ ਸਾਹਿਬ ਕੰਨੀ, ਮੈਂ ਦੱਸ ਦਵਾਂ ਕਿ ਪਿਛਲੇ ਦੋ ਜਾਂ ਤਿੰਨ ਸਾਲ ਤੋਂ ਜਦੋਂ ਵੀ ਇਹ ਪ੍ਰੋਗਰਾਮ ਚੱਲਿਆ ਤਾਂ ਮੁ- ਮੁਫਤੀ ਸਾਹਿਬ ਨੇ ਬੜੇ ਖੰਦਾ ਪੇਸ਼ਾਨੀ ਦੇ ਨਾਲ ਸਾਨੂੰ welcome ਕਿਹਾ। ਜਦੋਂ ਵੀ ਅਸੀਂ ਇਹਨਾਂ ਕੋਲ ਗਏ ਹਾਂ, ਜੋ ਸਾਨੇ ਇਹਨਾਂ ਤੋਂ ਹੈਲਪ ਮੰਗੀ ਹੈ, ਇਹਨਾਂ ਨੇ ਹੈਲਪ ਦਿੱਤੀ ਹੈ। ਜਦੋਂ ਵੀ ਕੋਈ ਰਿਕਾਰਡਿੰਗ ਦਾ ਅ, ਅਸੀਂ ਇਹਨਾਂ ਨੂੰ ਕਿਹਾ ਤਾਂ ਰਿਕਾਰਡਿੰਗ ਦੇ ਵਾਸਤੇ ਇਹ ਹਾਜ਼ਰ ਹੋਏ ਨੇ। ਇਹਦੇ ਵਾਸਤੇ ਮੈਂ ਸ਼ੁਰੂਆਤ ਦੇ ਵਿੱਚ ਹੀ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਮੁਫਤੀ ਸਾਹਿਬ ਤੁਹਾਡਾ ਔਰ ਅੱਜ ਖੁਸ਼ਾਮਦੀਦ ਕਹਿਣਾ। ਫੇਰ ਦੋ ਹਜ਼ਾਰ ਪੱਚੀ ਦੇ ਰਮਜ਼ਾਨ ਦੇ ਪਹਿਲੇ ਰੋਜ਼ੇ ਦੇ ਵਿੱਚ ਅ, ਕੀ ਟੌਪਿਕ ਹੈ ਤੁਹਾਡਾ ਔਰ ਕੀ ਕਹੋਗੇ?
ਸ਼ੁਕਰੀਆ ਜੀ ਬਹੁਤ ਬਹੁਤ ਮਾਮੂਨ ਸਾਹਿਬ। ਮਾਸ਼ਾਅੱਲਾ, ਅੱਲਾਹ ਤਾਲਾ ਕਬੂਲ ਫਰਮਾਵੇ ਤੁਹਾਡੀਆਂ ਮਿਹਨਤਾਂ ਨੂੰ ਕਿ ਪਿਛਲੇ ਕਈ ਸਾਲਾਂ ਤੋਂ ਤੁਸੀਂ ਇਹ ਪ੍ਰੋਗਰਾਮ ਕਰ ਰਹੇ ਹੋ ਨਾਜ਼ਰੀਨ ਦੇ ਲਈ, ਜਿਹਦੇ ਵਿੱਚ ਵੱਖ-ਵੱਖ ਟੌਪਿਕਾਂ ਦੇ ਉੱਪਰ ਤੇ ਵੱਖ-ਵੱਖ ਮੌਜ਼ੂਆਂ ਦੇ ਉੱਪਰ ਤੇ ਸ਼ਹਿਰ ਦੇ ਮੋਤਬਰ ਉਲਮਾ ਇਕਰਾਮ ਨੂੰ ਤੁਸੀਂ ਬੁਲਾ ਕੇ ਮਾਸ਼ਾਅੱਲਾ ਬਹੁਤ ਅੱਛੀ ਮਾਲੂਮਾਤ ਨਾਜ਼ਰੀਨ ਨੂੰ ਜੋ ਹੈ ਨਾਜ਼ਰੀਨ ਦੇ ਸਾਹਮਣੇ ਰੱਖਦੇ ਹੋ। ਇਸ ਕਰਕੇ ਮੈਂ ਤੁਹਾਨੂੰ ਮੈਨੂੰ ਵੀ ਉਰੇ ਦਾਵਤ ਦਿੱਤੀ ਜਾਂਦੀ ਹੈ। ਮੈਂ ਵੀ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਇਸ ਕਾਬਿਲ ਸਮਝਿਆ ਕਿ ਅਸੀਂ ਉਰੇ ਬੈਠ ਕੇ ਕੁਛ ਬਾਤਾਂ ਕਹਿ ਸਕੀਏ ਆਪਣੇ ਦੇਖਣ ਵਾਲਿਆਂ ਨੂੰ, ਆਪਣੇ ਚਾਹਣ ਵਾਲਿਆਂ ਨੂੰ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਰਮਜ਼ਾਨ ਉਲ ਮੁਬਾਰਕ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ। ਅਲਬੱਤਾ ਰਮਜ਼ਾਨ ਉਲ ਮੁਬਾਰਕ ਦੀ ਇੱਕ ਜਿਹੜੀ ਅਹਿਮ ਇਬਾਦਤ ਹੈ, ਉਹ ਰੋਜ਼ਾ ਹੈ।
ਜੀ।
ਰੋਜ਼ਾ ਇੱਕ ਅਹਿਮ ਇਬਾਦਤ ਹੈ ਕਿ ਅੱਲਾਹ ਤਾਲਾ ਨੇ ਇਸ ਦੀ ਬੜੀ ਅਹਿਮੀਅਤ ਬਿਆਨ ਕੀਤੀ ਹੈ। ਚੁਨਾਂਚੇ ਕੁਰਾਨ ਮੁਕੱਦਸ ਦੇ ਅੰਦਰ ਅੱਲਾਹ ਫਰਮਾਉਂਦੇ ਨੇ, ਯਾ ਅਯੁਹੱਲਜ਼ੀਨਾ ਆਮਨੂ ਕੁਤਿਬਾ ਅਲੈਕੁਮੁਸ ਸਿਆਮ ਕਮਾ ਕੁਤਿਬਾ ਅਲੱਲਜ਼ੀਨਾ ਮਿਨ ਕਬਲਿਕੁਮ ਲਅੱਲਕੁਮ ਤੱਤਕੂਨ। ਐ ਈਮਾਨ ਵਾਲਿਓ, ਤੁਹਾਡੇ ਉੱਪਰ ਰੋਜ਼ੇ ਫਰਜ਼ ਕੀਤੇ ਗਏ ਜਿਸ ਤਰ੍ਹਾਂ ਤੁਹਾਡੇ ਤੋਂ ਪਹਿਲਾਂ ਉਮਤਾਂ ਦੇ ਉੱਪਰ ਰੋਜ਼ੇ ਫਰਜ਼ ਕੀਤੇ ਗਏ ਤੇ ਤਾਂ ਕਿ ਤੁਹਾਡੇ ਅੰਦਰ ਤਕਵਾ ਪੈਦਾ ਹੋ ਜਾਵੇ, ਤੁਸੀਂ ਮੁੱਤਕੀ ਬਣ ਜਾਵੋ।
ਰੋਜ਼ਾ, ਜਿਹਨੂੰ ਅਸੀਂ ਉਰਦੂ 'ਚ ਰੋਜ਼ਾ ਕਹਿ ਦਿੰਦੇ ਹਾਂ, ਇਹਦਾ ਅਰਬੀ ਜਿਹੜਾ ਲਫ਼ਜ਼ ਹੈ ਸੌਮ ਕਹਿੰਦੇ ਨੇ ਇਹਨੂੰ, ਔਰ ਸੌਮ ਦੇ ਮਾਅਨੇ ਹੈਗਾ ਰੁਕਣਾ, ਕਿ ਕਿਸੇ ਚੀਜ਼ ਤੋਂ ਬੰਦਾ ਰੁਕ ਜਾਵੇ, ਜਿਹੜਾ ਇਹਦਾ ਯਾਨੀ ਡਿਕਸ਼ਨਰੀ ਦੇ ਅੰਦਰ ਜਿਹੜਾ ਇਹਦਾ ਲਫ਼ਜ਼ ਦਾ ਤਰਜਮਾ ਲਿਖਿਆ। ਅਲਬੱਤਾ ਅਗਰ ਦੇਖੀਏ ਅਸੀਂ ਰੋਜ਼ਾ ਕਿਸ ਨੂੰ ਕਹਿੰਦੇ ਨੇ, ਤਾਂ ਜ਼ਾਹਿਰੀ ਤੌਰ 'ਤੇ ਤਿੰਨ ਚੀਜ਼ਾਂ ਤੋਂ ਰੁਕਣ ਦਾ ਨਾਮ ਰੋਜ਼ਾ ਹੈ। ਬੰਦਾ ਖਾਣ ਤੋਂ, ਪੀਣ ਤੋਂ ਔਰ ਇਸੇ ਤਰ੍ਹਾਂ ਜੋ ਹੈ ਆਪਣੀ ਖਾਹਿਸ਼ ਨਫਸਾਨੀ ਨੂੰ ਪੂਰਾ ਕਰਨ ਤੋਂ ਬੰਦਾ ਰੁਕ ਜਾਵੇ, ਸੁਬਹ ਸਾਦਿਕ ਤੋਂ ਲੈ ਕੇ ਸੂਰਜ ਦੇ ਛੁਪਣ ਤੱਕ। ਇਸ ਕਰਕੇ ਇਹ ਰੋਜ਼ੇ ਦੀ ਡੈਫੀਨੇਸ਼ਨ ਹੈ ਕਿ ਇਹ ਰੋਜ਼ਾ ਹੈ, ਇਸ ਨੂੰ ਰੋਜ਼ਾ ਕਿਹਾ ਜਾਂਦਾ ਹੈ। ਅਲਬੱਤਾ ਰੋਜ਼ਾ ਇਹਦਾ ਮਕਸਦ ਕੀ ਹੈ? ਰੋਜ਼ੇ ਦੇ ਬਹੁਤ ਸਾਰੇ ਮਕਸਦ ਬਿਆਨ ਕੀਤੇ ਗਏ ਨੇ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਰੋਜ਼ਾ ਅੱਲਾਹ ਤਾਲਾ ਦਾ ਹੁਕਮ ਹੈ ਸਾਡੇ ਲਈ, ਕਿ ਸਾਡੇ ਬਣਾਉਣ ਵਾਲੇ ਦਾ, ਸਾਨੂੰ ਪੈਦਾ ਕਰਨ ਵਾਲੇ ਦਾ ਹੁਕਮ ਹੈ ਕਿ ਜਿਸ ਤਰ੍ਹਾਂ ਤੁਸੀਂ ਮੇਰੀਆਂ ਨੇਮਤਾਂ ਤੋਂ ਫਾਇਦਾ ਉਠਾ ਰਹੇ ਹੋ, ਰੋਜ਼ਾਨਾ ਮੈਂ ਤੁਹਾਨੂੰ ਰੋਜ਼ੀ ਦੇ ਰਿਹਾ, ਖਾ ਪੀ ਰਹੇ ਹੋ, ਇਸ ਵਕਤ ਮੇਰੀ ਰਜ਼ਾ ਖਾਤਰ ਔਰ ਮੇਰੀ ਖੁਸ਼ਨੂਦੀ ਖਾਤਰ ਜੋ ਹੈ ਤੁਸੀਂ ਇੰਨੇ ਵਕਤ ਖਾਣ ਤੋਂ, ਪੀਣ ਤੋਂ ਔਰ ਆਪਣੀ ਨਫਸਾਨੀ ਜ਼ਰੂਰਤ ਨੂੰ ਪੂਰਾ ਕਰਨ ਤੋਂ ਰੁਕਣਾ ਹੈ। ਚੁਨਾਂਚੇ ਅਸੀਂ ਆਪਣੇ ਖਾਲਿਕ ਦੇ, ਆਪਣੇ ਮਾਲਿਕ ਦੇ ਬੰਦੇ ਹਾਂ, ਲਿਹਾਜ਼ਾ ਸਾਡੇ ਲਈ ਉਸ ਦਾ ਹੁਕਮ ਹੈ। ਇਹ ਇਸ ਦੀ ਸਭ ਤੋਂ ਬੜੀ ਅਹਿਮੀਅਤ ਹੈ ਇਸ ਦੀ ਕਿ ਇੱਕ ਆਕਾ ਨੇ, ਇੱਕ ਮਾਲਿਕ ਨੇ ਆਪਣੇ ਨੌਕਰ ਨੂੰ, ਆਪਣੇ ਬੰਦੇ ਨੂੰ, ਆਪਣੇ ਗੁਲਾਮ ਨੂੰ ਜੋ ਹੈ ਹੁਕਮ ਦਿੱਤਾ ਹੈ, ਲਿਹਾਜ਼ਾ ਇਹ ਸਾਡੇ ਲਈ ਸਾਡੇ ਮਾਲਿਕ ਦਾ ਹੁਕਮ ਹੈ। ਦੂਸਰੇ, ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਇਸ ਦੇ ਉੱਪਰ ਬਹੁਤ ਸਾਰੀਆਂ ਫਜ਼ੀਲਤਾਂ ਵੀ ਇਰਸ਼ਾਦ ਫਰਮਾਈਆਂ ਨੇ। ਚੁਨਾਂਚੇ ਆਪ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਅਸ-ਸੌਮੁ ਜੁੰਨਾ, ਕਿ ਰੋਜ਼ਾ ਜੋ ਹੈ ਉਹ ਜਹੰਨਮ ਤੋਂ ਬਚਣ ਦੇ ਲਈ ਢਾਲ ਹੈ। ਔਰ ਇੱਕ ਜਗ੍ਹਾ ਫਰਮਾਇਆ, ਵ ਹਿਸਨੁਨ ਹਸੀਨੁਨ ਮਿਨਨ ਨਾਰ, ਕਿ ਜਹੰਨਮ ਤੋਂ ਬਚਣ ਦਾ ਇੱਕ ਮਜ਼ਬੂਤ ਕਿਲ੍ਹਾ ਹੈ ਇਹ ਰੋਜ਼ਾ ਜੋ ਹੈ। ਅਲਬੱਤਾ ਅੱਲਾਹ ਤਾਲਾ ਦੇ ਹਰ ਹੁਕਮ ਦੇ ਅੰਦਰ ਅਸੀਂ ਦੇਖਦੇ ਹਾਂ ਕੋਈ ਨਾ ਕੋਈ ਮਸਲਹਤ ਹੁੰਦੀ ਹੈ। ਤਾਂ ਰੋਜ਼ੇ ਦੇ ਅੰਦਰ ਕੀ ਮਸਲਹਤ ਹੈ? ਅੱਲਾਹ ਨੇ ਹੁਕਮ ਸਾਨੂੰ ਦਿੱਤਾ ਕਿਉਂ ਹੈ? ਵੈਸੇ ਤਾਂ ਸਾਡੇ ਲਈ ਇਹੀ ਹੈ ਕਿ ਅੱਲਾਹ ਨੇ ਹੁਕਮ ਦੇਤਾ, ਫਿਰ ਚੂੰ ਚਰਾਂ ਦੀ ਕੋਈ ਗੁੰਜਾਇਸ਼ ਨਹੀਂ। ਲੇਕਿਨ ਚੂੰਕਿ ਅੱਲਾਹ ਤਾਲਾ ਹਕੀਮ ਨੇ ਔਰ ਹਕੀਮ ਦਾ ਕੋਈ ਹੁਕਮ ਹਿਕਮਤ ਤੋਂ ਖਾਲੀ ਨਹੀਂ ਹੁੰਦਾ, ਉਸ ਦੇ ਅੰਦਰ ਅੱਲਾਹ ਨੇ ਲੋਕ ਜ਼ਰੂਰ ਲੋਕਾਂ ਦੇ ਲਈ ਨਫਾ ਰੱਖਿਆ ਹੁੰਦਾ। ਤਾਂ ਸਭ ਤੋਂ ਪਹਿਲਾਂ ਤਾਂ ਇਸ ਰੋਜ਼ੇ ਦੇ ਮਕਸਦ 'ਤੇ ਅਗਰ ਅਸੀਂ ਗੌਰ ਕਰੀਏ, ਸਭ ਤੋਂ ਬੜਾ ਮਕਸਦ ਤਾਂ ਉਹੀ ਹੈ ਜੋ ਕੁਰਾਨ ਮੁਕੱਦਸ ਨੇ ਖੁਦ ਬਿਆਨ ਕੀਤਾ ਕਿ ਤਾਂ ਕਿ ਤੁਸੀਂ ਮੁੱਤਕੀ ਬਣ ਜਾਵੋ, ਤੁਹਾਡੇ ਅੰਦਰ ਤਕਵਾ ਆ ਜਾਵੇ। ਤਕਵਾ ਦਾ ਜਿਹੜਾ ਲਫ਼ਜ਼ ਹੈ ਇਤਕਾ ਯੱਤਕੀ ਇਤਕਾਨ, ਇਹਦਾ ਮਾਨੇ ਹੈਗਾ ਬਚਣਾ, ਇਹਦਾ ਮਾਨੇ ਹੈਗਾ ਬਚਣਾ। ਔਰ ਫਿਰ ਕਿਹੜਾ ਤਕਵਾ, ਕਿਹੜੀ ਚੀਜ਼ ਤੋਂ ਬਚਣਾ? ਕਿ ਇਹ ਹੈਗਾ ਕਿ ਬੰਦਾ ਅੱਲਾ ਦੇ ਹੁਕਮਾਂ ਨੂੰ ਤੋੜਨ ਤੋਂ ਬਚੇ, ਯਾਨੀ ਅੱਲਾ ਦਾ ਕੋਈ ਹੁਕਮ ਨਾ ਟੁੱਟੇ, ਇਹ ਇਸ ਤੋਂ ਬਚ ਕੇ ਜ਼ਿੰਦਗੀ ਗੁਜ਼ਾਰੇ। ਇਸ ਦੇ ਲਈ ਅੱਲਾਹ ਤਾਲਾ ਨੇ ਸਾਨੂੰ ਇਹ ਰੋਜ਼ਾ ਦਿੱਤਾ। ਅਲਬੱਤਾ ਰੋਜ਼ੇ ਦੇ ਬਹੁਤ ਸਾਰੇ ਮਕਾਸਿਦ ਨੇ, ਜਿਹਦੇ ਅੰਦਰ ਇਹ ਦੇਖਿਆ ਗਿਆ ਹੈ ਕਿ ਰੋਜ਼ਾ ਜੋ ਹੈ ਸਾਨੂੰ ਅੱਲਾਹ ਤਾਲਾ ਦੀਆਂ ਨੇਮਤਾਂ ਦੀ ਕਦਰ ਦਾ ਔਰ ਉਸਦੇ ਸ਼ੁਕਰ ਦਾ ਜਜ਼ਬਾ ਪੈਦਾ ਕਰਦਾ ਹੈ, ਕਿ ਬੰਦਾ ਜਦੋਂ ਖਾ ਰਿਹਾ ਹੈ ਔਰ ਉਹ ਮੁਨਹਮਿਕ ਹੈ ਖਾਣ ਪੀਣ ਦੇ ਅੰਦਰ, ਉਸ ਨੂੰ ਬਹੁਤ ਸਾਰੀਆਂ ਚੀਜ਼ਾਂ ਸੋਚਣ ਦਾ ਮੌਕਾ ਨਹੀਂ ਮਿਲਦਾ ਕਿ ਰੋਜ਼ੀ ਕਿੱਡੀ ਬੜੀ ਨੇਮਤ ਹੈ ਅੱਲਾ ਦੀ, ਪਾਣੀ ਅੱਲਾ ਦੀ ਕਿੱਡੀ ਬੜੀ ਨੇਮਤ ਹੈ। ਲੇਕਿਨ ਜਦ ਇੱਕ ਲੰਬੇ ਸਮੇਂ ਤੱਕ ਜੋ ਹੈ ਉਹ ਰੁਕਦਾ ਹੈ ਖਾਣ ਤੋਂ ਔਰ ਪੀਣ ਤੋਂ, ਤਾਂ ਉਸ ਦੇ ਅੰਦਰ ਇਹਨਾਂ ਨੇਮਤਾਂ ਦਾ ਜਜ਼ਬਾ ਪੈਦਾ ਹੁੰਦਾ। ਜਦੀ ਉਹਦੀ ਹਾਲਤ ਨਾ, ਜਦੋਂ ਉਹ ਭੁੱਖ ਦੀ ਹਾਲਤ ਦੇ ਅੰਦਰ ਹੁੰਦਾ ਹੈ, ਪਿਆਸ ਦੀ ਹਾਲਤ ਦੇ ਅੰਦਰ ਹੈ, ਫਿਰ ਉਸ ਨੂੰ ਪਤਾ ਲੱਗਦਾ ਹੈ ਕਿ ਜਿਸ ਪਾਣੀ ਨੂੰ ਮੈਂ ਜ਼ਾਇਆ ਕਰ ਰਿਹਾ, ਜਿਸ ਪਾਣੀ ਤੋਂ ਮੈਂ ਜ਼ਿੰਦਗੀ ਹੋ ਗਈ ਨਫਾ ਉਠਾ ਰਿਹਾ, ਇਹ ਕਿੱਡੀ ਬੜੀ ਮੇਰੇ ਰੱਬ ਦੀ ਮੈਨੂੰ ਨੇਮਤ ਦਿੱਤੀ ਹੋਈ ਹੈ। ਯਾਨੀ ਗੋਇਆ ਕਿ ਅੱਲਾ ਦੀਆਂ ਨੇਮਤਾਂ ਦਾ ਇੱਕ ਸ਼ੁਕਰ ਪੈਦਾ ਹੁੰਦਾ ਇਸ ਦੇ ਨਾਲ। ਦੂਸਰੇ, ਇਸ ਦੇ ਨਾਲ ਗਮਖਾਰੀ ਦਾ ਔਰ ਲੋਕਾਂ ਦੇ ਨਾਲ ਜੋ ਹੈ ਹਮਦਰਦੀ ਦਾ ਤਾਲੁਕ ਵੀ ਪੈਦਾ ਹੁੰਦਾ ਬੰਦੇ ਦੇ ਨਾਲ। ਕਿਉਂ? ਅਸੀਂ ਦੇਖਦੇ ਹਾਂ ਕਿ ਦੁਨੀਆ ਦੇ ਅੰਦਰ ਬੇਸ਼ੁਮਾਰ ਬੰਦੇ ਨੇ ਜਿਹੜੇ ਵਿਚਾਰੇ ਕਿਸੇ ਨੂੰ ਇੱਕ ਵਕਤ ਦਾ ਖਾਣਾ ਨਹੀਂ ਮਿਲਦਾ, ਕਿਸੇ ਨੂੰ ਦੋ ਵਕਤਾਂ ਦਾ ਖਾਣਾ ਨਹੀਂ ਮਿਲਦਾ, ਔਰ ਅਸੀਂ ਜੋ ਹੈ ਪੇਟ ਭਰ ਕੇ ਰੋਜ਼ਾਨਾ ਖਾ ਰਹੇ ਹਾਂ। ਜਦੋਂ ਕਿਸੇ ਟਾਈਮ ਅਸੀਂ ਦੇਖਦੇ ਹਾਂ ਕਿ ਭੁੱਖ ਦੀ ਹਾਲਤ ਦੇ ਅੰਦਰ ਅਸੀਂ ਰਹਿੰਦੇ ਹਾਂ, ਸਾਰਾ ਕੁਝ ਹੋਣ ਦੇ ਬਾਵਜੂਦ ਜੇ ਅਸੀਂ ਅੱਲਾ ਦੇ ਇਸ ਹੁਕਮ ਨੂੰ ਮੰਨਿਆ, ਤਾਂ ਸਾਡੇ ਅੰਦਰ ਕਿਤੇ ਨਾ ਕਿਤੇ ਇਹ ਚੀਜ਼ ਪੈਦਾ ਹੁੰਦੀ ਹੈ ਕਿ ਜੋ ਇਸ ਵਕਤ ਭੁੱਖ ਔਰ ਪਿਆਸ ਦੀ ਜੋ ਸ਼ਿੱਦਤ ਮੈਂ ਮਹਿਸੂਸ ਕਰ ਰਿਹਾ, ਜੋ ਹਾਲਤ ਮੈਂ ਮਹਿਸੂਸ ਕਰ ਰਿਹਾ, ਕਿੰਨੇ ਰੱਬ ਦੇ ਬੰਦੇ, ਕਿੰਨੇ ਸਾਡੇ ਭਾਈ, ਸਾਡੀਆਂ ਭੈਣਾਂ ਐਸੀਆਂ ਨੇ ਜਿਨ੍ਹਾਂ ਦੇ ਨਾਲ ਅਕਸਰ ਜੋ ਹੈ ਇਹੀ ਹਾਲਾਤ ਪੇਸ਼ ਆਉਂਦੇ ਨੇ, ਤਾਂ ਉਹਨਾਂ ਦੇ ਨਾਲ ਬੰਦੇ ਦੇ ਅੰਦਰ ਹਮਦਰਦੀ ਦਾ ਵੀ ਜੋ ਹੈ ਜਜ਼ਬਾ ਪੈਦਾ ਹੁੰਦਾ ਹੈ, ਗਮਗੁਸਾਰੀ ਦਾ ਜਜ਼ਬਾ ਪੈਦਾ ਹੁੰਦਾ ਹੈ। ਔਰ ਇਸੇ ਤਰੀਕੇ ਨਾਲ ਇਹ ਵੀ ਦੱਸਿਆ ਜਾਂਦਾ ਹੈ, ਅਗਰ ਤੁਸੀਂ ਤਿੱਬੀ ਤੌਰ 'ਤੇ, ਮੈਡੀਕਲੀ ਤੌਰ 'ਤੇ ਤੁਸੀਂ ਰਿਸਰਚ ਕਰੋਗੇ, ਤਾਂ ਬਹੁਤ ਸਾਰੇ ਸਾਡੇ ਪੇਟ ਦੇ ਔਰ ਬਹੁਤ ਸਾਰੇ ਸਾਡੇ ਜਿਸਮ ਦੇ ਅਮਰਾਜ਼ ਨੇ ਜਿਹੜੇ ਰੋਜ਼ੇ ਦੀ ਵਜ੍ਹਾ ਨਾਲ ਦੂਰ ਹੋ ਜਾਂਦੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਮੁਫਤੀ ਸਾਹਿਬ, ਬਹੁਤ ਅੱਛੇ ਅਲਫਾਜ਼ ਦੇ ਵਿੱਚ ਔਰ ਮੁਖਤਸਰ ਟਾਈਮ ਦੇ ਵਿੱਚ ਤੁਸੀਂ ਜਿਹੜਾ ਹੈਗਾ ਡਿਫਾਈਨ ਕੀਤਾ ਰੋਜ਼ਾ। ਔਰ ਰੋਜ਼ਾ ਬੇਸਿਕਲੀ ਜੋ ਜੋ ਦੱਸਿਆ ਵੀ ਸੌਮ ਹੈ, ਰੁਕਣ ਦਾ ਨਾਮ ਹੈ, ਔਰ ਕਿਹਨਾਂ ਕਿਹਨਾਂ ਚੀਜ਼ਾਂ ਤੋਂ ਰੁਕਣਾ, ਇਹ ਸਾਰਾ ਮੁਫਤੀ ਸਾਹਿਬ ਨੇ ਆਪਾਂ ਨੂੰ ਦੱਸ ਦਿੱਤਾ। ਔਰ ਮੈਂ ਉਮੀਦ ਕਰਦਾ ਕਿ ਦੇਖੋ, ਪਤਾ ਸਭ ਨੂੰ ਹੈ, ਹਰੇਕ ਬੰਦਾ ਜਾਣਦਾ ਹੈ ਕਿ ਰੋਜ਼ੇ ਰੱਖਦਾ ਆਉਂਦਾ ਹੁੰਦਾ, ਕਈ ਵਾਰ ਉਹਦੇ ਮਕਸਦ ਦਾ ਹੀ ਸਾਨੂੰ ਪਤਾ ਨਹੀਂ ਹੁੰਦਾ ਕਿ ਮਕਸਦ ਕੀ ਹੈ। ਅੱਜ ਜੋ ਮਕਸਦ ਹੈ ਰੋਜ਼ੇ ਦਾ, ਪਹਿਲੇ ਰਮਜ਼ਾਨ ਨੂੰ ਹੀ ਮੁਫਤੀ ਸਾਹਿਬ ਨੇ ਦੱਸ ਦਿੱਤਾ, ਔਰ ਇਹਦੇ ਵਾਸਤੇ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਮੁਫਤੀ ਸਾਹਿਬ ਦਾ ਵੀ। ਔਰ ਮੈਂ ਇੱਕ ਰਿਕੁਐਸਟ ਜ਼ਰੂਰ ਕਰੂੰਗਾ ਕਿ ਇਸ ਵੀਡੀਓ ਨੂੰ ਦੇਖਣ ਵਾਲੇ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ ਔਰ ਜ਼ਿਆਦਾ ਤੋਂ ਜ਼ਿਆਦਾ ਲੋਕ ਇਹ ਤੋਂ ਫਾਇਦਾ ਉਠਾਉਣ ਤੇ ਉਹਨਾਂ ਨੂੰ ਪਤਾ ਚੱਲ ਸਕੇ ਕਿ ਰੋਜ਼ਾ ਕੀ ਹੈ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਵਾਂਗਾ ਔਰ ਫਿਰ ਐਸੀਆਂ ਹੀ ਵੀਡੀਓਜ਼ ਦੇ ਨਾਲ ਹਰ ਰੋਜ਼ ਹਾਜ਼ਰ ਹੁੰਦੇ ਰਹਾਂਗੇ। ਤੀਹ ਰਮਜ਼ਾਨ ਤੱਕ ਇਹ ਪ੍ਰੋਗਰਾਮ ਚੱਲੂਗਾ, ਉਮੀਦ ਹੈ ਤੁਸੀਂ ਨਾਲ ਜੁੜੇ ਰਹੋਗੇ। Till then, thank you, thank you very much.